ਸਾਡੇ ਯਸ਼ਸਵੀ ਔਰ ਤਪਸਵੀ ਪ੍ਰਧਾਨ ਮੰਤਰੀ ਜੀ ਨੇ ਹਰ ਵਰਗ ਦਾ, ਕਤਾਰ 'ਚ ਖਲੋਤੇ ਅਖੀਰਲੇ ਵਿਅਕਤੀ ਤੱਕ ਦਾ ਸੋਚਦੇ ਹੋਏ ਕੱਲ GST ਦੀਆਂ ਕਈ ਦਰਾਂ ਕਈ ਚੀਜ਼ਾਂ ਤੇ ਘਟਾਤੀਆਂ। ਜਿਹੜੀਆਂ ਰੋਜ਼ ਦੀਆਂ ਜ਼ਰੂਰਤਮੰਦ ਚੀਜ਼ਾਂ ਸੀ, ਉਹਨਾਂ ਵਿੱਚ ਇੱਕ ਦਵਾਈਆਂ ਵੀ ਹੈ। ਖਾਸ ਕਰਕੇ ਦਵਾਈਆਂ ਦੇ ਵਿੱਚ ਇੱਥੇ 12% ਤੇ 18% ਟੈਕਸ ਸੀ, ਸਾਰੀਆਂ ਦਵਾਈਆਂ ਤੇ ਉਹਨਾਂ ਨੇ 5% ਟੈਕਸ ਕਰ ਦਿੱਤਾ। ਉਹ ਤੋਂ ਇਲਾਵਾ ਕਈ ਜ਼ਰੂਰਤਮੰਦ ਜ਼ਰੂਰਤ ਦੀਆਂ ਚੀਜ਼ਾਂ, ਜਿਸ ਤਰ੍ਹਾਂ ਕੈਂਸਰ ਦੀਆਂ ਕੋਈ 33 ਦਵਾਈਆਂ ਸੀ, ਜਿਨ੍ਹਾਂ ਤੇ ਉਹਨਾਂ ਨੇ 0% GST ਲਾ ਦਿੱਤਾ। ਅਸੀਂ ਬੜੇ ਆਭਾਰੀ ਹਾਂ ਸਾਡੇ ਨਾਲ ਜਿਨ੍ਹਾਂ ਨੇ ਸਾਨੂੰ ਅੱਜ ਇਸ ਮੈਡੀਸਨ ਮਾਰਕੀਟ ਦੇ ਵਿੱਚ ਬੁਲਾਇਆ ਹੈ। ਸੁਰਿੰਦਰ ਦੁੱਗਲ ਜੀ, ਜੋ ਕਿ ਪ੍ਰਧਾਨ ਨੇ ਕੈਮਿਸਟ ਐਸੋਸੀਏਸ਼ਨ ਨੇ, ਵਾਈਸ ਪ੍ਰਧਾਨ ਨੇ ਵਪਾਰ ਸੈੱਲ ਦੇ, ਰਜੇਸ਼ ਸੋਈ ਜੀ, ਜੋ ਸਾਡੇ ਅੰਮ੍ਰਿਤਸਰ ਕੈਮਿਸਟ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਨੇ, ਰਜੀਵ ਕਪੂਰ ਜੀ, ਜੋ ਜਨਰਲ ਸੈਕਟਰੀ ਨੇ ਅੰਮ੍ਰਿਤਸਰ ਕੈਮਿਸਟ ਐਸੋਸੀਏਸ਼ਨ ਦੇ, ਮਨਜੀਤ ਸੂਦ ਜੀ, ਜੋ ਵਾਈਸ ਪ੍ਰੈਜ਼ੀਡੈਂਟ ਨੇ, ਔਰ ਅਨਿਲ ਰੈਣਾ ਜੀ, ਜੋ ਜਨਰਲ ਸੈਕਟਰੀ ਨੇ, ਰਕੇਸ਼ ਠੁਕਰਾਲ ਜੀ, ਜੋ ਸਟੇਟ ਪ੍ਰੈਜ਼ੀਡੈਂਟ ਨੇ ਫੂਡ ਪ੍ਰੋਸੈਸਿੰਗ ਪੰਜਾਬ ਦੇ, ਔਰ ਬਲਬੀਰ ਬਸੀਨ ਜੀ, ਜਿਹੜੇ ਕਿ ਉਹ ਵੀ ਜਨਰਲ ਸੈਕਟਰੀ ਨੇ ਅੰਮ੍ਰਿਤਸਰ ਵਪਾਰ ਸੈੱਲ ਦੇ।
ਅਰੁਣ ਰਾਣਾ ਜੀ
ਔਰ ਸਾਡੇ ਨਾਲ ਵਿਸ਼ੇਸ਼ ਤੌਰ ਤੇ ਆਏ ਡਾਕਟਰ ਰਾਮ ਚਾਵਲਾ ਜੀ, ਜੋ ਕੇਂਦਰੀ ਹਲਕੇ ਤੋਂ ਜਿਨ੍ਹਾਂ ਨੇ ਚੁਣਾਵ ਲੜ ਚੁੱਕੇ ਹੈ, ਕੁਮਾਰ ਅਮਿਤ ਜੀ, ਜੋ ਵੈਸਟ ਹਲਕੇ ਤੋਂ ਚੁਣਾਵ ਲੜ ਚੁੱਕੇ ਨੇ, ਔਰ ਜਸਪਾਲ ਸਿੰਘ ਸ਼ੈਂਟੂ ਜੀ ਸਾਡੀ ਟੀਮ 'ਚ ਨੇ, ਜੋ ਪ੍ਰਦੀਪ ਸਰੀਨ ਜੀ ਔਰ ਸਾਰੇ ਕੈਮਿਸਟ ਐਸੋਸੀਏਸ਼ਨ ਦੇ ਜੋ ਕੈਮਿਸਟ ਨੇ, ਜਿਨ੍ਹਾਂ ਨੇ ਲੱਖਾਂ ਕੈਮਿਸਟ ਨੇ ਜਿਨ੍ਹਾਂ ਨੇ ਪ੍ਰਧਾਨ ਮੰਤਰੀ ਦਾ ਸਵਾਗਤ ਵੀ ਕੀਤਾ ਇਸ ਐਲਾਨ ਦਾ। ਮੈਂ ਚਾਹਾਂਗਾ ਸਾਡੇ ਵਿੱਚ ਸਾਡੇ ਵੱਡੇ ਭਰਾ ਸੁਰਿੰਦਰ ਦੁੱਗਲ ਜੀ, ਜਿਨ੍ਹਾਂ ਨੇ ਬੜੀ ਹੀ ਕੈਮਿਸਟ ਐਸੋਸੀਏਸ਼ਨ ਦੇ ਵਿੱਚ ਕੀ ਵਪਾਰ ਸੈੱਲ ਦੇ ਵਿੱਚ ਵੀ ਬੜੇ ਨਿਡਰ ਹੋ ਕੇ ਔਰ ਬੜੀ ਸੇਵਾ ਕਰਦੇ ਨੇ ਔਰ ਲੋਕਾਂ ਦੇ ਕੈਮਿਸਟ ਦੀਆਂ ਹੱਕਾਂ ਦੀ ਲੜਾਈ ਵੀ ਲੜਦੇ ਨੇ। ਉੱਥੇ ਕੰਜ਼ਿਊਮਰ ਵਾਸਤੇ ਵੀ ਬੈਨੀਫਿਟ ਵਾਸਤੇ ਇਹਨਾਂ ਨੇ ਸਰਕਾਰ ਦੇ ਨਾਲ ਬਹੁਤ ਵੱਡੀਆਂ ਲੜਾਈਆਂ ਲੜੀਆਂ। ਮੈਂ ਚਾਹਾਂਗਾ ਸੁਰਿੰਦਰ ਦੁੱਗਲ ਜੀ ਜੋ ਇਹ ਰਾਹਤ ਪ੍ਰਧਾਨ ਮੰਤਰੀ ਜੀ ਵੱਲੋਂ ਦਿੱਤੀ ਗਈ ਹੈ, ਉਹਦੇ ਬਾਰੇ ਵਿਸਤਾਰ ਤੌਰ ਤੇ ਤੁਹਾਨੂੰ ਦੱਸਣਗੇ ਤਾਂ ਕਿ ਲੋਕਾਂ ਨੂੰ ਇਹਦੀ ਜਾਣਕਾਰੀ ਮਿਲ ਸਕੇ।
ਦੇਖੋ, ਮੈਂ ਸੁਰਿੰਦਰ ਦੁੱਗਲ, President Punjab Chemist Association and President Punjab Pradesh ਵਪਾਰ ਮੰਡਲ ਅੰਮ੍ਰਿਤਸਰ ਯੂਨਿਟ। ਮੇਰੇ ਨਾਲ ਜਨਰਲ ਸੈਕਟਰੀ ਰਕੇਸ਼ ਠੁਕਰਾਲ ਜੀ, ਬਲਬੀਰ ਜੀ ਔਰ ਮੇਰੀ ਆਪਣੀ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਰਜੇਸ਼ ਸੋਈ ਜੀ, ਕਪੂਰ ਜੀ, ਰਾਣਾ ਜੀ, ਮਨਜੀਤ ਜੀ ਤੇ ਹੋਰ ਮੈਂਬਰ ਸਾਰੇ ਮੇਰੇ ਕੋਲ ਇੱਥੇ ਆਏ ਨੇ। ਪਹਿਲੇ ਤਾਂ ਮੈਂ ਧੰਨਵਾਦੀ ਹਾਂ ਆਪਣੇ ਯਸ਼ਸਵੀ ਪ੍ਰਧਾਨ ਮੰਤਰੀ ਜੀ ਦਾ, ਨਰਿੰਦਰ ਮੋਦੀ ਜੀ ਦਾ, ਕਿ ਜਿਨ੍ਹਾਂ ਨੇ ਕਿ ਇੱਕ ਸਾਡੇ ਹਿੰਦੁਸਤਾਨ ਦੇ 140 ਕਰੋੜ ਦੀ ਜਿਹੜੀ ਆਬਾਦੀ ਹੈ ਔਰ ਮੈਡੀਕਲ ਲਾਈਨ ਇਹੋ ਜਿਹੀ ਹੈ ਜਿਹਦੇ ਤੇ ਉਹਨਾਂ ਨੂੰ ਸਸਤੀਆਂ ਚੀਜ਼ਾਂ, ਸਸਤੀ ਦਵਾਈਆਂ ਚਾਹੀਦੀਆਂ। ਇੰਨਾ ਬੋਲਡ ਡਿਸੀਜਨ ਲੈ ਕੇ ਅਸੀਂ ਬੜੇ ਦੇਰ ਤੋਂ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਸੀ, ਪਰ ਸਾਡੀ ਰਿਕੁਐਸਟ ਉਹਨਾਂ ਨੇ ਪੂਰੀ ਮੰਨ ਕੇ ਦਵਾਈਆਂ ਦੇ ਉੱਤੇ ਜਿਹੜਾ ਟੈਕਸ ਘਟਾਇਆ। ਅਸੀਂ ਆਪਣੀ All India Organisation of Chemist and Druggist ਔਰ ਪੰਜਾਬ ਕੈਮਿਸਟ ਐਸੋਸੀਏਸ਼ਨ ਵੱਲੋਂ, ਜਿਹੜੇ ਕਿ 12.5 ਲੱਖ ਦੇ ਅਸੀਂ ਕੈਮਿਸਟ ਹਾਂ, ਉਹਨਾਂ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਔਰ ਅੱਜ ਮੇਰੇ ਵਿੱਚ ਸਾਡੇ ਅੰਮ੍ਰਿਤਸਰ ਦੇ ਪ੍ਰਧਾਨ BJP ਦੇ ਉਹ ਹਰਵਿੰਦਰ ਸੰਧੂ ਜੀ ਆਪਣੀ ਟੀਮ ਦੇ ਨਾਲ ਇੱਥੇ ਆਏ ਨੇ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਔਰ ਮੈਂ ਦੱਸਣਾ ਚਾਹਾਂਗਾ ਕਿ ਸਾਡੀ ਪੰਜਾਬ ਕੈਮਿਸਟ ਐਸੋਸੀਏਸ਼ਨ ਵੱਲੋਂ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਅਸੀਂ ਪਿਛਲੇ ਇੱਕ ਹਫ਼ਤੇ ਤੋਂ ਲੱਗੇ ਹਾਂ ਕਿ ਜਿਹੜਾ ਟੈਕਸ ਸਟਰਕਚਰ ਸਾਡੇ ਪ੍ਰਧਾਨ ਮੰਤਰੀ ਜੀ ਨੇ, ਸਾਡੇ ਨਿਰਮਲਾ ਸੀਤਾਰਮਨ ਜੀ ਨੇ ਜਿਹੜਾ ਦਿੱਤਾ ਹੈ, ਉਹਦੇ ਵਿੱਚ ਮੈਂ ਕਲੀਅਰ ਕੱਟ ਦੱਸਾਂਗਾ। ਸਾਡਾ ਜਿਹੜਾ ਸੰਦੇਸ਼ ਹੈ ਕਿ ਲੋਕਾਂ ਦੀ ਜਿਹੜੀ ਹੈਲਥ ਹੈ ਸਾਡਾ, ਉਹਨੂੰ ਸਹੀ ਕਰਨਾ ਸਾਡਾ ਪ੍ਰੋਮਿਸ ਹੈ। ਇਹ ਸਾਡੀ ਪੰਜਾਬ ਕੈਮਿਸਟ ਐਸੋਸੀਏਸ਼ਨ ਵੱਲੋਂ ਸਲੋਗਨ ਹੈ। ਔਰ ਜਿਹੜਾ ਇਹਦੇ ਤੇ ਡਿਫਰੈਂਸ ਹੈ, ਜਿਹੜਾ ਤਾਂ ਪੁਰਾਣਾ ਦਵਾਈਆਂ ਦੇ ਉੱਤੇ 12% ਟੈਕਸ ਸੀ, ਹੁਣ ਉਹ 5% ਹੋ ਗਿਆ। ਸਾਡੇ ਜਿੰਨੇ ਵੀ ਕੈਮਿਸਟ ਨੇ, ਚਾਹੇ ਹੋਲਸੇਲਰਸ ਨੇ, ਚਾਹੇ ਉਹ ਰਿਟੇਲਰਸ ਨੇ, ਉਹਨਾਂ ਨੂੰ ਆਪਣੀ MRP ਦੇ ਉੱਤੇ 6.25 ਲੈਸ ਕਰਕੇ ਹੀ ਦੇਣਾ ਪਏਗਾ, ਕਿਉਂਕਿ ਸਾਡੀ ਮੈਟਰੋਲੋਜੀਕਲ ਡਿਪਾਰਟਮੈਂਟ ਨੇ ਪਹਿਲੇ ਤਾਂ ਸੀ ਕਿ ਸਟਿੱਕਰਸ ਵਗੈਰਾ ਨਵੇਂ ਵੀ ਲਗਾਏ ਜਾਣਗੇ, ਪਰ ਉਹਨਾਂ ਨੇ ਸਾਨੂੰ, ਡਿਪਾਰਟਮੈਂਟ ਨੇ ਆਪਣੀ 16 ਈ ਕਲਾਸ ਦੇ ਉੱਪਰ ਸਾਨੂੰ ਉੱਤੇ ਛੂਟ ਦਿੱਤੀ ਹੈ। ਬਟ ਸਾਨੂੰ ਹਰ ਬਿੱਲ ਦੇ ਉੱਤੇ ਮੈਂਸ਼ਨ ਕਰਨਾ ਪਏਗਾ ਕਿ 5% ਜਿਹੜਾ ਟੈਕਸ ਅਸੀਂ ਲਗਾ ਰਹੇ ਹਾਂ, ਇਹ ਜਿਹੜਾ ਹੈਗਾ ਨਿਊ GST ਲਾ ਦੇ ਮੁਤਾਬਕ ਹੀ ਹੈਗਾ। ਔਰ ਜਿਹੜੇ ਦਵਾਈਆਂ ਦੇ ਉੱਤੇ 18% ਸੀ ਪਹਿਲੇ, ਹੁਣ 5% ਹੋ ਗਿਆ, ਉਹਦੇ ਤੇ 11.02% ਲੈਸ ਕਰਨਾ ਪਏਗਾ। ਜਿਹੜਾ 5% ਸੀ ਪਹਿਲੇ, ਹੁਣ 0% ਹੋ ਗਿਆ, ਉਹਦੇ ਤੇ 4.77% ਲੈਸ ਕਰਨਾ ਪਏਗਾ। ਔਰ ਜਿਹੜੀਆਂ ਦਵਾਈਆਂ ਤੇ 12% ਸੀ, ਹੁਣ 0% ਹੋ ਗਿਆ, ਉਹਦੇ ਤੇ 10.72% ਜਿਹੜਾ ਉਹ ਲੈਸ ਕਰਨਾ ਪਏਗਾ। ਮੀਨ ਸਿੰਪਲ ਦੇ ਵਿੱਚ ਜਿਹੜੀ ਇੱਕ ਚੇਨ ਹੈ, ਉਹਦੇ 'ਚ ਦੱਸਣਾ ਚਾਹਾਂਗਾ ਕਿ 12% ਤੋਂ ਨਿਲ ਹੋਈਆਂ 33 ਦਵਾਈਆਂ ਜਿਹੜੀਆਂ ਲਾਈਫ ਸੇਵਿੰਗ ਮੈਡੀਸਨਸ ਹੈ, ਔਰ 5% ਤੋਂ 0% ਜਿਹੜੀਆਂ ਹੋਈਆਂ ਉਹ ਤਿੰਨ ਦਵਾਈਆਂ ਹੈ। 12% ਤੋਂ 5% ਜਿਹੜੀਆਂ ਦਵਾਈਆਂ ਹੋਈਆਂ, ਜਿੰਨੀਆਂ ਮੈਡੀਸਨਸ ਹੈ, ਉਹਦੇ 'ਚ ਮੈਡੀਕਲ ਇਕਵਿਪਮੈਂਟਸ ਹੈ, ਡਾਇਗਨੋਸਟਿਕ ਕਿੱਟ ਹੈ, ਗਲੂਕੋਮੀਟਰ ਤੇ ਅਦਰ ਮੈਡੀਕਲ ਡਿਵਾਈਸਿਸ ਹੈ।